ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਅੱਜ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਸੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਪਰਿਵਾਰ ਦਾ ਗੁੱਸਾ ਫੁੱਟਿਆ। ਤਾਂ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਦੀਪਕ ਬਾਲੀ ਦੇ ਉੱਪਰ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ। ਇਹ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ ਮੌਕੇ ਦੀ ਇਹ ਵੀਡੀਓ ਹੈਗੀ ਆ। ਦੱਸ ਦਈਏ ਕਿ ਅੱਜ ਜਦੋਂ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀਗਾ, ਤਾਂ ਉੱਥੇ ਦੀਪਕ ਬਾਲੀ ਮੀਡੀਆ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ। ਤਾਂ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ ਕਿ ਸਿਰਫ ਮੀਡੀਆ ਦੇ ਵਿੱਚ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤਾਂ ਇਸ ਤਰ੍ਹਾਂ ਪਰਿਵਾਰਕ ਮੈਂਬਰਾਂ ਦਾ ਗੁੱਸਾ ਨਿਕਲਿਆ ਹੈਗਾ। ਤੁਸੀਂ ਮੌਕੇ ਦੀ ਵੀਡੀਓ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਬਜ਼ੁਰਗ ਵੱਲੋਂ ਦੀਪਕ ਬਾਲੀ ਦੇ ਉੱਪਰ ਆਪਣਾ ਗੁੱਸਾ ਕੱਢਿਆ ਜਾ ਰਿਹਾ। ਤਾਂ ਪਰਿਵਾਰ ਸਿਰਫ ਇਹੋ ਗੱਲ ਕਹਿ ਰਿਹਾ ਕਿ ਸਿਰਫ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤੇ ਅੱਗੋਂ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਦੀਪਕ ਬਾਲੀ, ਤਾਂ ਉਸ ਨੂੰ ਕੋਈ ਵੀ ਜਵਾਬ ਨਹੀਂ ਹੁੰਦਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਬੜੇ ਆਰਾਮ ਦੇ ਨਾਲ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਇਹ ਵੀਡੀਓ ਤੁਸੀਂ ਵੇਖ ਸਕਦੇ ਹੋ, ਇਹ ਜਲੰਧਰ ਦੀ ਵੀਡੀਓ ਹੈਗੀ ਆ। ਤਾਂ ਕਿਸ ਤਰ੍ਹਾਂ ਇੱਕ ਤਰ੍ਹਾਂ ਕਿਵੇਂ ਦੀਪਕ ਬਾਲੀ ਸੰਸਕਾਰ ਤੇ ਮੀਡੀਆ ਨਾਲ ਗੱਲਬਾਤ ਕਰਦਾ। ਆਮ ਤੌਰ ਤੇ ਇਸ ਮੌਕੇ ਕਈ ਲੀਡਰ ਕੰਨੀ ਕਤਰਾਉਂਦੇ ਨੇ। ਤਾਂ ਲੱਕੀ ਓਬਰਾਏ ਆਮ ਆਦਮੀ ਪਾਰਟੀ ਦਾ ਹੀ ਆਗੂ ਸੀਗਾ, ਉਸ ਦਾ ਕੱਲ ਜਲੰਧਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਅੱਜ ਉਸ ਦਾ ਅੰਤਿਮ ਸੰਸਕਾਰ ਸੀਗਾ। ਇਸ ਨਾਜ਼ੁਕ ਸਮੇਂ ਵੀ ਇੰਟਰਵਿਊਆਂ ਦੇਣ ਦਾ ਜਿਹੜਾ ਸ਼ੌਂਕ ਹੈਗਾ, ਉਹ ਖਤਮ ਨਹੀਂ ਹੋ ਰਿਹਾ ਸੀਗਾ। ਤੇ ਉਸ ਮੌਕੇ ਪਰਿਵਾਰਕ ਮੈਂਬਰ ਅੱਗੇ ਆਉਂਦੇ ਨੇ ਤਾਂ ਇਹ ਗੱਲ ਕਹਿੰਦੇ ਨੇ ਕਿ ਸਿਰਫ ਆਪਣੇ ਖਬਰਾਂ ਨਾ ਲਵਾਈਆਂ ਜਾਣ, ਕੁਝ ਕਰਕੇ ਵੀ ਦਿਖਾਇਆ ਜਾਵੇ। ਤਾਂ ਕੁਝ ਕਰਕੇ ਦਿਖਾਉਣ ਦੇ ਲਈ ਕਿਹਾ ਜਾ ਰਿਹਾ, ਕਿਉਂਕਿ ਲਾਅ ਐਂਡ ਆਰਡਰ ਨੂੰ ਲੈ ਕੇ ਗੱਲਾਂ ਬਹੁਤ ਕੀਤੀਆਂ ਜਾ ਰਹੀਆਂ ਨੇ, ਪਰ ਜਿਸ ਕਦਰ ਪਿਛਲੇ ਮਹੀਨੇ ਦੀ ਗੱਲ ਕੀਤੀ ਜਾਵੇ, ਜਦੋਂ ਦਾ ਇਹ ਸਾਲ ਚੜ੍ਹਿਆ ਹੈਗਾ ਤਾਂ ਉਦੋਂ ਤੋਂ ਲੈ ਕੇ ਹੁਣ ਫਰਵਰੀ ਮਹੀਨਾ ਸ਼ੁਰੂ ਹੋ ਗਿਆ, ਤਾਂ ਇਹ ਦਿਨ ਕੋਈ ਸੁੱਕਾ ਨਹੀਂ ਜਾਂਦਾ ਜਦੋਂ ਕਿਸੇ ਦਾ ਪੰਜਾਬ ਦੇ ਵਿੱਚ ਕਤਲ ਨਾ ਹੋਇਆ ਹੋਵੇ। ਦੁਕਾਨਦਾਰ ਜਿਹੜੇ ਦੁਕਾਨ ਦੇ ਵਿੱਚ ਬੈਠ ਕੇ ਆਪਣਾ ਕੰਮ ਕਰਦੇ ਨੇ, ਉਸ ਦਾ ਕਤਲ ਕਰ ਦਿੱਤਾ ਜਾਂਦਾ। ਜਾਂ ਫਿਰ ਜਦੋਂ ਦੀ ਇਹ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਆਈ ਹੈਗੀ ਆ, ਤਾਂ ਉਸ ਮੌਕੇ ਬਹੁਤ ਅਜਿਹੇ ਕੇਸ ਨੇ, ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਜਾਵੇ, ਚਾਹੇ ਵੀਅਰਵੈਲ ਦੇ ਮਾਲਕ ਨੇ ਉਸ ਦੀ ਗੱਲ ਕੀਤੀ ਜਾਵੇ, ਤੇ ਜੇਕਰ ਤਾਜ਼ੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਕੱਲ ਹੀ ਆਪ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਗਿਆ। ਤਾਂ ਅਜਿਹੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਪਰਿਵਾਰਕ ਮੈਂਬਰ ਦੇ ਵੱਲੋਂ ਆਪਣਾ ਗੁੱਸਾ ਕੱਢਿਆ ਜਾ ਰਿਹਾ ਸੀਗਾ ਤੇ ਆਪ ਆਗੂ ਦੀਪਕ ਬਾਲੀ ਦੇ ਕੋਲ ਕੋਈ ਵੀ ਜਵਾਬ ਨਹੀਂ ਸੀਗਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕੱਛਾਂ ਦੇ ਵਿੱਚ ਹੱਥ ਦਿੱਤੇ ਹੋਏ ਨੇ, ਤਾਂ ਬਿਨਾਂ ਕੁਝ ਜਵਾਬ ਦਿੱਤੇ ਹੋਏ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਅਜਿਹੇ ਦੇ ਵਿੱਚ ਇਹ ਬਹੁਤ ਵੱਡੇ ਸਵਾਲ ਨੇ ਕਿ ਆਖਿਰਕਾਰ ਫਿਰ ਸਰਕਾਰ ਦੇ ਕੋਲ ਬਹੁਤ ਕੁਝ ਹੈਗਾ। ਜਦੋਂ ਕੱਲ ਕਿਸਾਨ ਰੋਕਣੇ ਸੀਗੇ ਤਾਂ ਜਗ੍ਹਾ ਜਗ੍ਹਾ ਦੇ ਉੱਪਰ ਪੁਲਿਸ ਲਗਾ ਦਿੱਤੀ ਗਈ। ਬਠਿੰਡਾ ਤੋਂ ਲੈ ਕੇ ਬਰਨਾਲਾ ਤੇ ਤੱਕ ਨਾਕੇ ਜਿਹੜੇ ਆ ਉਹ ਲਾਏ ਹੋਏ ਸੀਗੇ, ਪਰ ਜਦੋਂ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਆ ਤਾਂ ਫਿਰ ਉੱਥੇ ਪੁਲਿਸ ਜਾਂ ਸਰਕਾਰ ਕਿਸ ਤਰਫ ਜਾਂਦੀ ਹੈਗੀ ਆ? ਤਾਂ ਕੱਛਾਂ ਦੇ ਵਿੱਚ ਦਿੱਤੇ ਹੋਏ ਹੱਥ ਤੇ ਇਹ ਚੁੱਪੀ ਬਹੁਤ ਵੱਡੇ ਸਵਾਲ ਖੜੇ ਕਰਦੀ ਆ। ਤਾਂ ਪੂਰੀ ਵੀਡੀਓ ਤੁਹਾਨੂੰ ਸੁਣਾ ਦਿੰਦੇ ਇੱਕ ਵਾਰ।
ਦੇਖੋ, ਕੁਝ ਕਰੋ, ਕੁਝ ਕਰੋ।
ਕਰੋ ਵੀ ਕੁਛ,
ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਆ ਕਰੋ, ਆ ਕੁਝ ਕਰੋ, ਕੁਝ ਕਰੋ। ਆ ਗੱਡੀ ਸਰਕਾਰੀ ਕਰ। ਓਏ ਕਰੋ, ਕੁਝ ਕਰੋ ਰਮਿਆ, ਓਏ ਕਰੋ ਕੁਝ ਕਰ।
ਕਰੋ ਮਾਈਕ ਅੱਗੇ ਕਰੋ ਬਾਈ ਬਾਤ।
ਓਏ ਗੱਲਾਂ ਨਾ ਕਰੋ, ਕਦੀ ਮੂਵੀ ਨਾ ਬਣਾਓ, ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਓਏ ਕਰੋ, ਆ ਕੁਝ ਕਰੋ, ਕੁਝ ਕਰੋ। ਆ ਗੱਡੀ ਸਰਕਾਰੀ ਕਰ। ਓਏ ਕਰੋ, ਕੁਝ ਕਰੋ ਰਮਿਆ, ਓਏ ਕਰੋ ਕੁਝ ਕਰ।
ਕਰੋ ਮਾਈਕ ਅੱਗੇ ਕਰੋ ਬਾਈ ਬਾਤ।
ਓਏ ਗੱਲਾਂ ਨਾ ਕਰੋ, ਕਦੀ ਮੂਵੀ ਨਾ ਬਣਾਓ, ਕੱਲੀਆਂ ਖਬਰਾਂ ਲੈ ਦੇਖੋ, ਕੁਝ ਕਰੋ,
ਨੌ
ਕਰੋ ਵੀ ਕੁਛ,
ਕੁਝ ਕਰੋ। ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਓ ਕਰੋ।
ਨੌ।
ਕੱਲੀਆਂ ਖਬਰਾਂ ਲੈ ਦੇਖੋ, ਕੁਝ ਕਰੋ, ਕੁਝ ਕਰੋ।
ਕਰੋ ਵੀ ਕੁਛ।
ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਓ ਕਰੋ, ਆ ਕੁਝ ਕਰੋ।
ਜਲੰਧਰ ਦੇ ਵਿੱਚ ਕੱਲ ਬਹੁਤ ਵੱਡੀ ਵਾਰਦਾਤ ਵਾਪਰਦੀ ਆ। ਆਪ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਅੱਜ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਸੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਪਰਿਵਾਰ ਦਾ ਗੁੱਸਾ ਫੁੱਟਿਆ। ਤਾਂ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਦੀਪਕ ਬਾਲੀ ਦੇ ਉੱਪਰ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ। ਇਹ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ ਮੌਕੇ ਦੀ ਇਹ ਵੀਡੀਓ ਹੈਗੀ ਆ। ਦੱਸਦੀ ਹੈ ਕਿ ਅੱਜ ਜਦੋਂ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀਗਾ ਤਾਂ ਉੱਥੇ ਦੀਪਕ ਬਾਲੀ ਮੀਡੀਆ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ। ਤਾਂ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ ਕਿ ਸਿਰਫ ਮੀਡੀਆ ਦੇ ਵਿੱਚ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤਾਂ ਇਸ ਤਰ੍ਹਾਂ ਪਰਿਵਾਰਕ ਮੈਂਬਰਾਂ ਦਾ ਗੁੱਸਾ ਨਿਕਲਿਆ ਹੈਗਾ। ਤੁਸੀਂ ਮੌਕੇ ਦੀ ਵੀਡੀਓ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਬਜ਼ੁਰਗ ਵੱਲੋਂ ਦੀਪਕ ਬਾਲੀ ਦੇ ਉੱਪਰ ਆਪਣਾ ਗੁੱਸਾ ਕੱਢਿਆ ਜਾ ਰਿਹਾ। ਤਾਂ ਪਰਿਵਾਰ ਸਿਰਫ ਇਹੋ ਗੱਲ ਕਹਿ ਰਿਹਾ ਕਿ ਸਿਰਫ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤੇ ਅੱਗੋਂ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਦੀਪਕ ਬਾਲੀ, ਤਾਂ ਉਸ ਨੂੰ ਕੋਈ ਵੀ ਜਵਾਬ ਨਹੀਂ ਹੁੰਦਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਬੜੇ ਆਰਾਮ ਦੇ ਨਾਲ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਇਹ ਵੀਡੀਓ ਤੁਸੀਂ ਵੇਖ ਸਕਦੇ ਹੋ, ਇਹ ਜਲੰਧਰ ਦੀ ਵੀਡੀਓ ਹੈਗੀ ਆ। ਤਾਂ ਕਿਸ ਤਰ੍ਹਾਂ ਇੱਕ ਤਰ੍ਹਾਂ ਕਿਵੇਂ ਦੀਪਕ ਬਾਲੀ ਸੰਸਕਾਰ ਤੇ ਮੀਡੀਆ ਨਾਲ ਗੱਲਬਾਤ ਕਰਦਾ। ਆਮ ਤੌਰ ਤੇ ਇਸ ਮੌਕੇ ਕਈ ਲੀਡਰ ਕੰਨੀ ਕਤਰਾਉਂਦੇ ਨੇ, ਤਾਂ ਲੱਕੀ ਓਬਰਾਏ ਆਮ ਆਦਮੀ ਪਾਰਟੀ ਦਾ ਹੀ ਆਗੂ ਸੀਗਾ, ਉਸ ਦਾ ਕੱਲ ਜਲੰਧਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਅੱਜ ਉਸ ਦਾ ਅੰਤਿਮ ਸੰਸਕਾਰ ਸੀਗਾ। ਇਸ ਨਾਜ਼ੁਕ ਸਮੇਂ ਵੀ ਇੰਟਰਵਿਊਆਂ ਦੇਣ ਦਾ ਜਿਹੜਾ ਸ਼ੌਂਕ ਹੈਗਾ ਉਹ ਖਤਮ ਨਹੀਂ ਹੋ ਰਿਹਾ ਸੀਗਾ ਤੇ ਉਸ ਮੌਕੇ ਪਰਿਵਾਰਕ ਮੈਂਬਰ ਅੱਗੇ ਆਉਂਦੇ ਨੇ ਤਾਂ ਇਹ ਗੱਲ ਕਹਿੰਦੇ ਨੇ ਕਿ ਸਿਰਫ ਆਪਣੇ ਖਬਰਾਂ ਨਾ ਲਵਾਈਆਂ ਜਾਣ, ਕੁਝ ਕਰਕੇ ਵੀ ਦਿਖਾਇਆ ਜਾਵੇ। ਤਾਂ ਕੁਝ ਕਰਕੇ ਦਿਖਾਉਣ ਦੇ ਲਈ ਕਿਹਾ ਜਾ ਰਿਹਾ, ਕਿਉਂਕਿ ਲਾਅ ਐਂਡ ਆਰਡਰ ਨੂੰ ਲੈ ਕੇ ਗੱਲਾਂ ਬਹੁਤ ਕੀਤੀਆਂ ਜਾ ਰਹੀਆਂ ਨੇ, ਪਰ ਜਿਸ ਕਦਰ ਪਿਛਲੇ ਮਹੀਨੇ ਦੀ ਗੱਲ ਕੀਤੀ ਜਾਵੇ, ਜਦੋਂ ਦਾ ਇਹ ਸਾਲ ਚੜ੍ਹਿਆ ਹੈ ਗਿਆ ਤਾਂ ਉਦੋਂ ਤੋਂ ਲੈ ਕੇ ਹੁਣ ਫਰਵਰੀ ਮਹੀਨਾ ਸ਼ੁਰੂ ਹੋ ਗਿਆ, ਤਾਂ ਇਹ ਦਿਨ ਕੋਈ ਸੁੱਕਾ ਨਹੀਂ ਜਾਂਦਾ ਜਦੋਂ ਕਿਸੇ ਦਾ ਪੰਜਾਬ ਦੇ ਵਿੱਚ ਕਤਲ ਨਾ ਹੋਇਆ ਹੋਵੇ। ਦੁਕਾਨਦਾਰ ਜਿਹੜੇ ਦੁਕਾਨ ਦੇ ਵਿੱਚ ਬੈਠ ਕੇ ਆਪਣਾ ਕੰਮ ਕਰਦੇ ਨੇ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਾਂ ਫਿਰ ਜਦੋਂ ਦੀ ਇਹ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਆਈ ਹੈਗੀ ਆ ਤਾਂ ਉਸ ਮੌਕੇ ਬਹੁਤ ਅਜਿਹੇ ਕੇਸ ਨੇ, ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਜਾਵੇ, ਚਾਹੇ ਵੀਅਰਵੈਲ ਦੇ ਮਾਲਕ ਨੇ ਉਸ ਦੀ ਗੱਲ ਕੀਤੀ ਜਾਵੇ, ਤੇ ਜੇਕਰ ਤਾਜ਼ੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਕੱਲ ਹੀ ਆਪ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਗਿਆ। ਤਾਂ ਅਜਿਹੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਪਰਿਵਾਰਕ ਮੈਂਬਰ ਦੇ ਵੱਲੋਂ ਆਪਣਾ ਗੁੱਸਾ ਕੱਢਿਆ ਜਾ ਰਿਹਾ ਸੀਗਾ ਤੇ ਆਪ ਆਗੂ ਦੀਪਕ ਬਾਲੀ ਦੇ ਕੋਲ ਕੋਈ ਵੀ ਜਵਾਬ ਨਹੀਂ ਸੀਗਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕੱਛਾਂ ਦੇ ਵਿੱਚ ਹੱਥ ਦਿੱਤੇ ਹੋਏ ਨੇ, ਤਾਂ ਬਿਨਾਂ ਕੁਝ ਜਵਾਬ ਦਿੱਤੇ ਹੋਏ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਅਜਿਹੇ ਦੇ ਵਿੱਚ ਇਹ ਬਹੁਤ ਵੱਡੇ ਸਵਾਲ ਨੇ ਕਿ ਆਖਿਰਕਾਰ ਫਿਰ ਸਰਕਾਰ ਦੇ ਕੋਲ ਬਹੁਤ ਕੁਝ ਹੈ ਗਿਆ। ਜਦੋਂ ਕੱਲ ਕਿਸਾਨ ਰੋਕਣੇ ਸੀਗੇ ਤਾਂ ਜਗ੍ਹਾ ਜਗ੍ਹਾ ਦੇ ਉੱਪਰ ਪੁਲਿਸ ਲਗਾ ਦਿੱਤੀ ਗਈ, ਬਠਿੰਡਾ ਤੋਂ ਲੈ ਕੇ ਬਰਨਾਲਾ ਤੇ ਤੱਕ ਨਾਕੇ ਜਿਹੜੇ ਆ ਉਹ ਲਾਏ ਹੋਏ ਸੀਗੇ, ਪਰ ਜਦੋਂ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਆ ਤਾਂ ਫਿਰ ਉੱਥੇ ਪੁਲਿਸ ਜਾਂ ਸਰਕਾਰ ਕਿਸ ਤਰਫ ਜਾਂਦੀ ਹੈਗੀ ਆ? ਤਾਂ ਕੱਛਾਂ ਦੇ ਵਿੱਚ ਦਿੱਤੇ ਹੋਏ ਹੱਥ ਤੇ ਇਹ ਚੁੱਪੀ ਬਹੁਤ ਵੱਡੇ ਸਵਾਲ ਖੜੇ ਕਰਦੀ ਆ। ਤਾਂ ਪੂਰੀ ਵੀਡੀਓ ਤੁਹਾਨੂੰ ਸੁਣਾ ਦਿੰਦੇ ਇੱਕ ਵਾਰ।
ਲੈ ਦੇਖੋ, ਕੁਝ ਕਰੋ, ਕੁਝ ਕਰੋ, ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਆ ਕਰੋ, ਆ ਕੁਝ ਕਰੋ, ਕੁਝ ਕਰੋ, ਆ ਗੱਡੀ ਸਰਕਾਰੀ ਕਰ, ਓਏ ਕਰੋ, ਕੁਝ ਕਰੋ ਰਮਿਆ, ਓਏ ਕਰੋ ਕੁਝ ਕਰ,
ਕਰੋ ਵੀ ਕੁਛ।
ਕਰੋ ਮਾਈਕ ਅੱਗੇ ਕਰੋ ਬਾਈ ਬਾਤ।
ਓਏ ਗੱਲਾਂ ਨਾ ਕਰੋ, ਕੱਲੀ ਮੂਵੀ ਨਾ ਬਣਾਓ, ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਓਏ ਕਰੋ, ਆ ਕੁਝ ਕਰੋ, ਕੁਝ ਕਰੋ, ਆ ਗੱਡੀ ਸਰਕਾਰੀ ਕਰ, ਓਏ ਕਰੋ, ਕੁਝ ਕਰੋ ਰਮਿਆ, ਓਏ ਕਰੋ ਕੁਝ ਕਰ, ਓਏ ਗੱਲਾਂ ਨਾ ਕਰੋ, ਕੱਲੀ ਮੂਵੀ ਨਾ ਬਣਾਓ,
ਕਰੋ ਮਾਈਕ ਅੱਗੇ ਕਰੋ ਬਾਈ ਬਾਤ।
ਨੂੰ
ਕੱਲੀਆਂ ਖਬਰਾਂ ਲੈ ਦੇਖੋ, ਕੁਝ ਕਰੋ, ਕੁਝ ਕਰੋ, ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਆ ਕਰੋ, ਕੱਲੀਆਂ ਖਬਰਾਂ ਹੀ ਲੈ ਜਾਓ, ਕੁਝ ਕਰੋ, ਕੁਝ ਕਰੋ।
ਕਰੋ ਵੀ ਕੁਛ। ਨੌ ਆਪਣੇ। ਕਰੋ ਵੀ ਕੁਛ।
ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਆ ਕਰੋ, ਆ ਕੁਝ ਕਰੋ।
ਜਲੰਧਰ ਦੇ ਵਿੱਚ ਕੱਲ ਬਹੁਤ ਵੱਡੀ ਵਾਰਦਾਤ ਵਾਪਰਦੀ ਆ, ਆਪ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਅੱਜ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਸੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਪਰਿਵਾਰ ਦਾ ਗੁੱਸਾ ਫੁੱਟਿਆ। ਤਾਂ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਦੀਪਕ ਬਾਲੀ ਦੇ ਉੱਪਰ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ। ਇਹ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ ਮੌਕੇ ਦੀ ਇਹ ਵੀਡੀਓ ਹੈਗੀ ਆ। ਦੱਸਦੀ ਹੈ ਕਿ ਅੱਜ ਜਦੋਂ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀਗਾ ਤਾਂ ਉੱਥੇ ਦੀਪਕ ਬਾਲੀ ਮੀਡੀਆ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ। ਤਾਂ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ ਕਿ ਸਿਰਫ ਮੀਡੀਆ ਦੇ ਵਿੱਚ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤਾਂ ਇਸ ਤਰ੍ਹਾਂ ਪਰਿਵਾਰਕ ਮੈਂਬਰਾਂ ਦਾ ਗੁੱਸਾ ਨਿਕਲਿਆ ਹੈਗਾ। ਤੁਸੀਂ ਮੌਕੇ ਦੀ ਵੀਡੀਓ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਬਜ਼ੁਰਗ ਵੱਲੋਂ ਦੀਪਕ ਬਾਲੀ ਦੇ ਉੱਪਰ ਆਪਣਾ ਗੁੱਸਾ ਕੱਢਿਆ ਜਾ ਰਿਹਾ। ਤਾਂ ਪਰਿਵਾਰ ਸਿਰਫ ਇਹੋ ਗੱਲ ਕਹਿ ਰਿਹਾ ਕਿ ਸਿਰਫ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤੇ ਅੱਗੋਂ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਦੀਪਕ ਬਾਲੀ, ਤਾਂ ਉਸ ਨੂੰ ਕੋਈ ਵੀ ਜਵਾਬ ਨਹੀਂ ਹੁੰਦਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਬੜੇ ਆਰਾਮ ਦੇ ਨਾਲ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਇਹ ਵੀਡੀਓ ਤੁਸੀਂ ਵੇਖ ਸਕਦੇ ਹੋ, ਇਹ ਜਲੰਧਰ ਦੀ ਵੀਡੀਓ ਹੈਗੀ ਆ। ਤਾਂ ਕਿਸ ਤਰ੍ਹਾਂ ਇੱਕ ਤਰ੍ਹਾਂ ਕਿਵੇਂ ਦੀਪਕ ਬਾਲੀ ਸੰਸਕਾਰ ਤੇ ਮੀਡੀਆ ਨਾਲ ਗੱਲਬਾਤ ਕਰਦਾ। ਆਮ ਤੌਰ ਤੇ ਇਸ ਮੌਕੇ ਕਈ ਲੀਡਰ ਕੰਨੀ ਕਤਰਾਉਂਦੇ ਨੇ। ਤਾਂ ਲੱਕੀ ਓਬਰਾਏ ਆਮ ਆਦਮੀ ਪਾਰਟੀ ਦਾ ਹੀ ਆਗੂ ਸੀਗਾ, ਉਸ ਦਾ ਕੱਲ ਜਲੰਧਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਅੱਜ ਉਸ ਦਾ ਅੰਤਿਮ ਸੰਸਕਾਰ ਸੀਗਾ। ਇਸ ਨਾਜ਼ੁਕ ਸਮੇਂ ਵੀ ਇੰਟਰਵਿਊਆਂ ਦੇਣ ਦਾ ਜਿਹੜਾ ਸ਼ੌਂਕ ਹੈਗਾ ਉਹ ਖਤਮ ਨਹੀਂ ਹੋ ਰਿਹਾ ਸੀਗਾ। ਤੇ ਉਸ ਮੌਕੇ ਪਰਿਵਾਰਕ ਮੈਂਬਰ ਅੱਗੇ ਆਉਂਦੇ ਨੇ ਤਾਂ ਇਹ ਗੱਲ ਕਹਿੰਦੇ ਨੇ ਕਿ ਸਿਰਫ ਆਪਣੇ ਖਬਰਾਂ ਨਾ ਲਵਾਈਆਂ ਜਾਣ, ਕੁਝ ਕਰਕੇ ਵੀ ਦਿਖਾਇਆ ਜਾਵੇ। ਤਾਂ ਕੁਝ ਕਰਕੇ ਦਿਖਾਉਣ ਦੇ ਲਈ ਕਿਹਾ ਜਾ ਰਿਹਾ, ਕਿਉਂਕਿ ਲਾਅ ਐਂਡ ਆਰਡਰ ਨੂੰ ਲੈ ਕੇ ਗੱਲਾਂ ਬਹੁਤ ਕੀਤੀਆਂ ਜਾ ਰਹੀਆਂ ਨੇ, ਪਰ ਜਿਸ ਕਦਰ ਪਿਛਲੇ ਮਹੀਨੇ ਦੀ ਗੱਲ ਕੀਤੀ ਜਾਵੇ, ਜਦੋਂ ਦਾ ਇਹ ਸਾਲ ਚੜ੍ਹਿਆ ਹੈ ਗਿਆ ਤਾਂ ਉਦੋਂ ਤੋਂ ਲੈ ਕੇ ਹੁਣ ਫਰਵਰੀ ਮਹੀਨਾ ਸ਼ੁਰੂ ਹੋ ਗਿਆ, ਤਾਂ ਇਹ ਦਿਨ ਕੋਈ ਸੁੱਕਾ ਨਹੀਂ ਜਾਂਦਾ ਜਦੋਂ ਕਿਸੇ ਦਾ ਪੰਜਾਬ ਦੇ ਵਿੱਚ ਕਤਲ ਨਾ ਹੋਇਆ ਹੋਵੇ। ਦੁਕਾਨਦਾਰ ਜਿਹੜੇ ਦੁਕਾਨ ਦੇ ਵਿੱਚ ਬੈਠ ਕੇ ਆਪਣਾ ਕੰਮ ਕਰਦੇ ਨੇ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਾਂ ਫਿਰ ਜਦੋਂ ਦੀ ਇਹ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਆਈ ਹੈਗੀ ਆ ਤਾਂ ਉਸ ਮੌਕੇ ਬਹੁਤ ਅਜਿਹੇ ਕੇਸ ਨੇ, ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਜਾਵੇ, ਚਾਹੇ ਵੀਅਰਵੈਲ ਦੇ ਮਾਲਕ ਨੇ ਉਸ ਦੀ ਗੱਲ ਕੀਤੀ ਜਾਵੇ, ਤੇ ਜੇਕਰ ਤਾਜ਼ੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਕੱਲ ਹੀ ਆਪ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਗਿਆ। ਤਾਂ ਅਜਿਹੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਪਰਿਵਾਰਕ ਮੈਂਬਰ ਦੇ ਵੱਲੋਂ ਆਪਣਾ ਗੁੱਸਾ ਕੱਢਿਆ ਜਾ ਰਿਹਾ ਸੀਗਾ ਤੇ ਆਪ ਆਗੂ ਦੀਪਕ ਬਾਲੀ ਦੇ ਕੋਲ ਕੋਈ ਵੀ ਜਵਾਬ ਨਹੀਂ ਸੀਗਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕੱਛਾਂ ਦੇ ਵਿੱਚ ਹੱਥ ਦਿੱਤੇ ਹੋਏ ਨੇ, ਤਾਂ ਬਿਨਾਂ ਕੁਝ ਜਵਾਬ ਦਿੱਤੇ ਹੋਏ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਅਜਿਹੇ ਦੇ ਵਿੱਚ ਇਹ ਬਹੁਤ ਵੱਡੇ ਸਵਾਲ ਨੇ ਕਿ ਆਖਿਰਕਾਰ ਫਿਰ ਸਰਕਾਰ ਦੇ ਕੋਲ ਬਹੁਤ ਕੁਝ ਹੈ ਗਿਆ। ਜਦੋਂ ਕੱਲ ਕਿਸਾਨ ਰੋਕਣੇ ਸੀਗੇ ਤਾਂ ਜਗ੍ਹਾ ਜਗ੍ਹਾ ਦੇ ਉੱਪਰ ਪੁਲਿਸ ਲਗਾ ਦਿੱਤੀ ਗਈ, ਬਠਿੰਡਾ ਤੋਂ ਲੈ ਕੇ ਬਰਨਾਲਾ ਤੇ ਤੱਕ ਨਾਕੇ ਜਿਹੜੇ ਆ ਉਹ ਲਾਏ ਹੋਏ ਸੀਗੇ। ਪਰ ਜਦੋਂ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਆ ਤਾਂ ਫਿਰ ਉੱਥੇ ਪੁਲਿਸ ਜਾਂ ਸਰਕਾਰ ਕਿਸ ਤਰਫ ਜਾਂਦੀ ਹੈਗੀ ਆ? ਤਾਂ ਕੱਛਾਂ ਦੇ ਵਿੱਚ ਦਿੱਤੇ ਹੋਏ ਹੱਥ ਤੇ ਇਹ ਚੁੱਪੀ ਬਹੁਤ ਵੱਡੇ ਸਵਾਲ ਖੜੇ ਕਰਦੀ ਆ। ਤਾਂ ਪੂਰੀ ਵੀਡੀਓ ਤੁਹਾਨੂੰ ਸੁਣਾ ਦਿੰਦੇ ਇੱਕ ਵਾਰ।
ਲੈ ਦੇਖੋ, ਕੁਝ ਕਰੋ, ਕਰੋ ਵੀ ਕੁਛ, ਕੁਝ ਕਰੋ। ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਆ ਕਰੋ, ਆ ਕੁਝ ਕਰੋ, ਕੁਝ ਕਰੋ। ਆ ਗੱਡੀ ਸਰਕਾਰੀ ਕਰ। ਓਏ ਕਰੋ, ਕੁਝ ਕਰੋ ਰਮਿਆ, ਓਏ ਕਰੋ ਕੁਝ ਕਰ।
ਕਰੋ ਮਾਈਕ ਅੱਗੇ ਕਰੋ ਬਾਈ ਬਾਤ।
ਓਏ ਗੱਲਾਂ ਨਾ ਕਰੋ, ਕੱਲੀ ਮੂਵੀ ਨਾ ਬਣਾਓ, ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਓਏ ਕਰੋ, ਆ ਕੁਝ ਕਰੋ, ਕੁਝ ਕਰੋ। ਆ ਗੱਡੀ ਸਰਕਾਰੀ ਕਰ। ਓਏ ਕਰੋ, ਕੁਝ ਕਰੋ ਰਮਿਆ, ਓਏ ਕਰੋ ਕੁਝ ਕਰ।
ਕਰੋ ਮਾਈਕ ਅੱਗੇ ਕਰੋ ਬਾਈ ਬਾਤ।
ਓਏ ਗੱਲਾਂ ਨਾ ਕਰੋ, ਕੱਲੀ ਮੂਵੀ ਨਾ ਬਣਾਓ, ਕੱਲੀਆਂ ਖਬਰਾਂ ਲੈ ਦੇਖੋ, ਕੁਝ ਕਰੋ, ਕਰੋ ਵੀ ਕੁਛ, ਕੁਝ ਕਰੋ। ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਓਏ ਕਰੋ। ਕੱਲੀਆਂ ਖਬਰਾਂ ਲੈ ਦੇਖੋ, ਕੁਝ ਕਰੋ, ਕਰੋ ਵੀ ਕੁਛ, ਕੁਝ ਕਰੋ। ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਓਏ ਕਰੋ, ਆ ਕੁਝ ਕਰੋ।
ਜਲੰਧਰ ਦੇ ਵਿੱਚ ਕੱਲ ਬਹੁਤ ਵੱਡੀ ਵਾਰਦਾਤ ਵਾਪਰਦੀ ਆ, ਆਪ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਅੱਜ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਸੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਪਰਿਵਾਰ ਦਾ ਗੁੱਸਾ ਫੁੱਟਿਆ। ਤਾਂ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ ਜਿੱਥੇ ਆਮ ਆਦਮੀ ਪਾਰਟੀ ਦੇ ਦੀਪਕ ਬਾਲੀ ਦੇ ਉੱਪਰ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ। ਇਹ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ ਮੌਕੇ ਦੀ ਇਹ ਵੀਡੀਓ ਹੈਗੀ ਆ। ਦੱਸਦੀ ਹੈ ਕਿ ਅੱਜ ਜਦੋਂ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀਗਾ ਤਾਂ ਉੱਥੇ ਦੀਪਕ ਬਾਲੀ ਮੀਡੀਆ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ। ਤਾਂ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ ਕਿ ਸਿਰਫ ਮੀਡੀਆ ਦੇ ਵਿੱਚ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤਾਂ ਇਸ ਤਰ੍ਹਾਂ ਪਰਿਵਾਰਕ ਮੈਂਬਰਾਂ ਦਾ ਗੁੱਸਾ ਨਿਕਲਿਆ ਹੈਗਾ। ਤੁਸੀਂ ਮੌਕੇ ਦੀ ਵੀਡੀਓ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਬਜ਼ੁਰਗ ਵੱਲੋਂ ਦੀਪਕ ਬਾਲੀ ਦੇ ਉੱਪਰ ਆਪਣਾ ਗੁੱਸਾ ਕੱਢਿਆ ਜਾ ਰਿਹਾ। ਤਾਂ ਪਰਿਵਾਰ ਸਿਰਫ ਇਹੋ ਗੱਲ ਕਹਿ ਰਿਹਾ ਕਿ ਸਿਰਫ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤੇ ਅੱਗੋਂ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਦੀਪਕ ਬਾਲੀ, ਤਾਂ ਉਸ ਨੂੰ ਕੋਈ ਵੀ ਜਵਾਬ ਨਹੀਂ ਹੁੰਦਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਬੜੇ ਆਰਾਮ ਦੇ ਨਾਲ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਇਹ ਵੀਡੀਓ ਤੁਸੀਂ ਵੇਖ ਸਕਦੇ ਹੋ, ਇਹ ਜਲੰਧਰ ਦੀ ਵੀਡੀਓ ਹੈਗੀ ਆ। ਤਾਂ ਕਿਸ ਤਰ੍ਹਾਂ ਇੱਕ ਤਰ੍ਹਾਂ ਕਿਵੇਂ ਦੀਪਕ ਬਾਲੀ ਸੰਸਕਾਰ ਤੇ ਮੀਡੀਆ ਨਾਲ ਗੱਲਬਾਤ ਕਰਦਾ। ਆਮ ਤੌਰ ਤੇ ਇਸ ਮੌਕੇ ਕਈ ਲੀਡਰ ਕੰਨੀ ਕਤਰਾਉਂਦੇ ਨੇ। ਤਾਂ ਲੱਕੀ ਓਬਰਾਏ ਆਮ ਆਦਮੀ ਪਾਰਟੀ ਦਾ ਹੀ ਆਗੂ ਸੀਗਾ, ਉਸ ਦਾ ਕੱਲ ਜਲੰਧਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਅੱਜ ਉਸ ਦਾ ਅੰਤਿਮ ਸੰਸਕਾਰ ਸੀਗਾ। ਇਸ ਨਾਜ਼ੁਕ ਸਮੇਂ ਵੀ ਇੰਟਰਵਿਊਆਂ ਦੇਣ ਦਾ ਜਿਹੜਾ ਸ਼ੌਂਕ ਹੈਗਾ ਉਹ ਖਤਮ ਨਹੀਂ ਹੋ ਰਿਹਾ ਸੀਗਾ ਤੇ ਉਸ ਮੌਕੇ ਪਰਿਵਾਰਕ ਮੈਂਬਰ ਅੱਗੇ ਆਉਂਦੇ ਨੇ ਤਾਂ ਇਹ ਗੱਲ ਕਹਿੰਦੇ ਨੇ ਕਿ ਸਿਰਫ ਆਪਣੇ ਖਬਰਾਂ ਨਾ ਲਵਾਈਆਂ ਜਾਣ, ਕੁਝ ਕਰਕੇ ਵੀ ਦਿਖਾਇਆ ਜਾਵੇ। ਤਾਂ ਕੁਝ ਕਰਕੇ ਦਿਖਾਉਣ ਦੇ ਲਈ ਕਿਹਾ ਜਾ ਰਿਹਾ, ਕਿਉਂਕਿ ਲਾਅ ਐਂਡ ਆਰਡਰ ਨੂੰ ਲੈ ਕੇ ਗੱਲਾਂ ਬਹੁਤ ਕੀਤੀਆਂ ਜਾ ਰਹੀਆਂ ਨੇ, ਪਰ ਜਿਸ ਕਦਰ ਪਿਛਲੇ ਮਹੀਨੇ ਦੀ ਗੱਲ ਕੀਤੀ ਜਾਵੇ, ਜਦੋਂ ਦਾ ਇਹ ਸਾਲ ਚੜ੍ਹਿਆ ਹੈ ਗਿਆ ਤਾਂ ਉਦੋਂ ਤੋਂ ਲੈ ਕੇ ਹੁਣ ਫਰਵਰੀ ਮਹੀਨਾ ਸ਼ੁਰੂ ਹੋ ਗਿਆ, ਤਾਂ ਇਹ ਦਿਨ ਕੋਈ ਸੁੱਕਾ ਨਹੀਂ ਜਾਂਦਾ ਜਦੋਂ ਕਿਸੇ ਦਾ ਪੰਜਾਬ ਦੇ ਵਿੱਚ ਕਤਲ ਨਾ ਹੋਇਆ ਹੋਵੇ। ਦੁਕਾਨਦਾਰ ਜਿਹੜੇ ਦੁਕਾਨ ਦੇ ਵਿੱਚ ਬੈਠ ਕੇ ਆਪਣਾ ਕੰਮ ਕਰਦੇ ਨੇ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਾਂ ਫਿਰ ਜਦੋਂ ਦੀ ਇਹ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਆਈ ਹੈਗੀ ਆ ਤਾਂ ਉਸ ਮੌਕੇ ਬਹੁਤ ਅਜਿਹੇ ਕੇਸ ਨੇ, ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਜਾਵੇ, ਚਾਹੇ ਵੀਅਰਵੈਲ ਦੇ ਮਾਲਕ ਨੇ ਉਸ ਦੀ ਗੱਲ ਕੀਤੀ ਜਾਵੇ, ਤੇ ਜੇਕਰ ਤਾਜ਼ੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਹੀ ਆਪ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਗਿਆ। ਤਾਂ ਅਜਿਹੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਪਰਿਵਾਰਕ ਮੈਂਬਰ ਦੇ ਵੱਲੋਂ ਆਪਣਾ ਗੁੱਸਾ ਕੱਢਿਆ ਜਾ ਰਿਹਾ ਸੀਗਾ ਤੇ ਆਪ ਆਗੂ ਦੀਪਕ ਬਾਲੀ ਦੇ ਕੋਲ ਕੋਈ ਵੀ ਜਵਾਬ ਨਹੀਂ ਸੀਗਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕੱਛਾਂ ਦੇ ਵਿੱਚ ਹੱਥ ਦਿੱਤੇ ਹੋਏ ਨੇ, ਤਾਂ ਬਿਨਾਂ ਕੁਝ ਜਵਾਬ ਦਿੱਤੇ ਹੋਏ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਅਜਿਹੇ ਦੇ ਵਿੱਚ ਇਹ ਬਹੁਤ ਵੱਡੇ ਸਵਾਲ ਨੇ ਕਿ ਆਖਿਰਕਾਰ ਫਿਰ ਸਰਕਾਰ ਦੇ ਕੋਲ ਬਹੁਤ ਕੁਝ ਹੈ ਗਿਆ। ਜਦੋਂ ਕੱਲ ਕਿਸਾਨ ਰੋਕਣੇ ਸੀਗੇ ਤਾਂ ਜਗ੍ਹਾ ਜਗ੍ਹਾ ਦੇ ਉੱਪਰ ਪੁਲਿਸ ਲਗਾ ਦਿੱਤੀ ਗਈ, ਬਠਿੰਡਾ ਤੋਂ ਲੈ ਕੇ ਬਰਨਾਲਾ ਤੇ ਤੱਕ ਨਾਕੇ ਜਿਹੜੇ ਆ ਉਹ ਲਾਏ ਹੋਏ ਸੀਗੇ, ਪਰ ਜਦੋਂ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਆ ਤਾਂ ਫਿਰ ਉੱਥੇ ਪੁਲਿਸ ਜਾਂ ਸਰਕਾਰ ਕਿਸ ਤਰਫ ਜਾਂਦੀ ਹੈਗੀ ਆ। ਤਾਂ ਕੱਛਾਂ ਦੇ ਵਿੱਚ ਦਿੱਤੇ ਹੋਏ ਹੱਥ ਤੇ ਇਹ ਚੁੱਪੀ ਬਹੁਤ ਵੱਡੇ ਸਵਾਲ ਖੜੇ ਕਰਦੀ ਆ। ਤਾਂ ਪੂਰੀ ਵੀਡੀਓ ਤੁਹਾਨੂੰ ਸੁਣਾ ਦਿੰਦੇ ਇੱਕ ਵਾਰ।
ਦੇਖੋ, ਕੁਝ ਕਰੋ, ਕਰੋ ਵੀ ਕੁਛ, ਕੁਝ ਕਰੋ। ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਆ ਕਰੋ, ਆ ਕੁਝ ਕਰੋ, ਕੁਝ ਕਰੋ, ਆ ਗੱਡੀ ਸਰਕਾਰੀ ਕਰ। ਓਏ ਕਰੋ, ਕੁਝ ਕਰੋ ਰਮਿਆ, ਓਏ ਕਰੋ ਕੁਝ ਕਰ।
ਕਰੋ ਮਾਈਕ ਅੱਗੇ ਕਰੋ ਬਾਈ ਬਾਤ।
ਓਏ ਗੱਲਾਂ ਨਾ ਕਰੋ, ਕੱਲੀ ਮੂਵੀ ਨਾ ਬਣਾਓ, ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਓਏ ਕਰੋ, ਆ ਕੁਝ ਕਰੋ, ਕੁਝ ਕਰੋ, ਆ ਗੱਡੀ ਸਰਕਾਰੀ ਕਰ। ਓਏ ਕਰੋ, ਕੁਝ ਕਰੋ ਰਮਿਆ, ਓਏ ਬਸ ਕਰ।
ਕਰੋ ਮਾਈਕ ਅੱਗੇ ਕਰੋ ਬਾਈ ਬਾਅਦ 'ਚ।
ਗੱਲਾਂ ਨਾ ਕਰੋ, ਕੱਲੀ ਮੂਵੀ ਨਾ ਬਣਾਓ, ਕੱਲੀਆਂ ਖਬਰਾਂ ਹੀ ਲੈ ਜਾਓ, ਕੁਝ ਕਰੋ। ਕਰੋ ਵੀ ਕੁਛ, ਕੁਝ ਕਰੋ। ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਆ ਕਰੋ। ਕੱਲੀਆਂ ਖਬਰਾਂ ਹੀ ਲੈ ਜਾਓ, ਕੁਝ ਕਰੋ। ਕਰੋ ਵੀ ਕੁਛ, ਕੁਝ ਕਰੋ। ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਆ ਕਰੋ, ਆ ਕੁਝ ਕਰੋ।
ਜਲੰਧਰ ਦੇ ਵਿੱਚ ਕੱਲ ਬਹੁਤ ਵੱਡੀ ਵਾਰਦਾਤ ਵਾਪਰਦੀ ਆ, ਆਪ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਅੱਜ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਸੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਪਰਿਵਾਰ ਦਾ ਗੁੱਸਾ ਫੁੱਟਿਆ। ਤਾਂ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਦੀਪਕ ਬਾਲੀ ਦੇ ਉੱਪਰ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ। ਇਹ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ ਮੌਕੇ ਦੀ ਇਹ ਵੀਡੀਓ ਹੈਗੀ ਆ। ਦੱਸਦੀ ਹੈ ਕਿ ਅੱਜ ਜਦੋਂ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀਗਾ ਤਾਂ ਉੱਥੇ ਦੀਪਕ ਬਾਲੀ ਮੀਡੀਆ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ। ਤਾਂ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਗੁੱਸਾ ਕੱਢਿਆ ਕਿ ਸਿਰਫ ਮੀਡੀਆ ਦੇ ਵਿੱਚ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤਾਂ ਇਸ ਤਰ੍ਹਾਂ ਪਰਿਵਾਰਕ ਮੈਂਬਰਾਂ ਦਾ ਗੁੱਸਾ ਨਿਕਲਿਆ ਹੈਗਾ। ਤੁਸੀਂ ਮੌਕੇ ਦੀ ਵੀਡੀਓ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਬਜ਼ੁਰਗ ਵੱਲੋਂ ਦੀਪਕ ਬਾਲੀ ਦੇ ਉੱਪਰ ਆਪਣਾ ਗੁੱਸਾ ਕੱਢਿਆ ਜਾ ਰਿਹਾ। ਤਾਂ ਪਰਿਵਾਰ ਸਿਰਫ ਇਹੋ ਗੱਲ ਕਹਿ ਰਿਹਾ ਕਿ ਸਿਰਫ ਖਬਰਾਂ ਨਾ ਲਵਾਓ, ਕੁਝ ਕਰਕੇ ਵੀ ਦਿਖਾਓ। ਤੇ ਅੱਗੋਂ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਦੀਪਕ ਬਾਲੀ, ਤਾਂ ਉਸ ਨੂੰ ਕੋਈ ਵੀ ਜਵਾਬ ਨਹੀਂ ਹੁੰਦਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਬੜੇ ਆਰਾਮ ਦੇ ਨਾਲ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਇਹ ਵੀਡੀਓ ਤੁਸੀਂ ਵੇਖ ਸਕਦੇ ਹੋ, ਇਹ ਜਲੰਧਰ ਦੀ ਵੀਡੀਓ ਹੈਗੀ ਆ। ਤਾਂ ਕਿਸ ਤਰ੍ਹਾਂ ਇੱਕ ਤਰ੍ਹਾਂ ਕਿਵੇਂ ਦੀਪਕ ਬਾਲੀ ਸੰਸਕਾਰ ਤੇ ਮੀਡੀਆ ਨਾਲ ਗੱਲਬਾਤ ਕਰਦਾ। ਆਮ ਤੌਰ ਤੇ ਇਸ ਮੌਕੇ ਕਈ ਲੀਡਰ ਕੰਨੀ ਕਤਰਾਉਂਦੇ ਨੇ। ਤਾਂ ਲੱਕੀ ਓਬਰਾਏ ਆਮ ਆਦਮੀ ਪਾਰਟੀ ਦਾ ਹੀ ਆਗੂ ਸੀਗਾ, ਉਸ ਦਾ ਕੱਲ ਜਲੰਧਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਅੱਜ ਉਸ ਦਾ ਅੰਤਿਮ ਸੰਸਕਾਰ ਸੀਗਾ। ਇਸ ਨਾਜ਼ੁਕ ਸਮੇਂ ਵੀ ਇੰਟਰਵਿਊਆਂ ਦੇਣ ਦਾ ਜਿਹੜਾ ਸ਼ੌਂਕ ਹੈਗਾ ਉਹ ਖਤਮ ਨਹੀਂ ਹੋ ਰਿਹਾ ਸੀਗਾ। ਤੇ ਉਸ ਮੌਕੇ ਪਰਿਵਾਰਕ ਮੈਂਬਰ ਅੱਗੇ ਆਉਂਦੇ ਨੇ ਤਾਂ ਇਹ ਗੱਲ ਕਹਿੰਦੇ ਨੇ ਕਿ ਸਿਰਫ ਆਪਣੇ ਖਬਰਾਂ ਨਾ ਲਵਾਈਆਂ ਜਾਣ, ਕੁਝ ਕਰਕੇ ਵੀ ਦਿਖਾਇਆ ਜਾਵੇ। ਤਾਂ ਕੁਝ ਕਰਕੇ ਦਿਖਾਉਣ ਦੇ ਲਈ ਕਿਹਾ ਜਾ ਰਿਹਾ, ਕਿਉਂਕਿ ਲਾਅ ਐਂਡ ਆਰਡਰ ਨੂੰ ਲੈ ਕੇ ਗੱਲਾਂ ਬਹੁਤ ਕੀਤੀਆਂ ਜਾ ਰਹੀਆਂ ਨੇ, ਪਰ ਜਿਸ ਕਦਰ ਪਿਛਲੇ ਮਹੀਨੇ ਦੀ ਗੱਲ ਕੀਤੀ ਜਾਵੇ, ਜਦੋਂ ਦਾ ਇਹ ਸਾਲ ਚੜ੍ਹਿਆ ਹੈ ਗਿਆ ਤਾਂ ਉਦੋਂ ਤੋਂ ਲੈ ਕੇ ਹੁਣ ਫਰਵਰੀ ਮਹੀਨਾ ਸ਼ੁਰੂ ਹੋ ਗਿਆ, ਤਾਂ ਇਹ ਦਿਨ ਕੋਈ ਸੁੱਕਾ ਨਹੀਂ ਜਾਂਦਾ ਜਦੋਂ ਕਿਸੇ ਦਾ ਪੰਜਾਬ ਦੇ ਵਿੱਚ ਕਤਲ ਨਾ ਹੋਇਆ ਹੋਵੇ। ਦੁਕਾਨਦਾਰ ਜਿਹੜੇ ਦੁਕਾਨ ਦੇ ਵਿੱਚ ਬੈਠ ਕੇ ਆਪਣਾ ਕੰਮ ਕਰਦੇ ਨੇ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਾਂ ਫਿਰ ਜਦੋਂ ਦੀ ਇਹ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਆਈ ਹੈਗੀ ਆ ਤਾਂ ਉਸ ਮੌਕੇ ਬਹੁਤ ਅਜਿਹੇ ਕੇਸ ਨੇ, ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਜਾਵੇ, ਚਾਹੇ ਵੀਅਰਵੈਲ ਦੇ ਮਾਲਕ ਨੇ ਉਸ ਦੀ ਗੱਲ ਕੀਤੀ ਜਾਵੇ, ਤੇ ਜੇਕਰ ਤਾਜ਼ੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਕੱਲ ਹੀ ਆਪ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਗਿਆ। ਤਾਂ ਅਜਿਹੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਪਰਿਵਾਰਕ ਮੈਂਬਰ ਦੇ ਵੱਲੋਂ ਆਪਣਾ ਗੁੱਸਾ ਕੱਢਿਆ ਜਾ ਰਿਹਾ ਸੀਗਾ ਤੇ ਆਪ ਆਗੂ ਦੀਪਕ ਬਾਲੀ ਦੇ ਕੋਲ ਕੋਈ ਵੀ ਜਵਾਬ ਨਹੀਂ ਸੀਗਾ। ਉਲਟਾ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕੱਛਾਂ ਦੇ ਵਿੱਚ ਹੱਥ ਦਿੱਤੇ ਹੋਏ ਨੇ, ਤਾਂ ਬਿਨਾਂ ਕੁਝ ਜਵਾਬ ਦਿੱਤੇ ਹੋਏ ਕੱਛਾਂ ਦੇ ਵਿੱਚ ਹੱਥ ਦੇ ਕੇ ਦੀਪਕ ਬਾਲੀ ਉੱਥੋਂ ਨਿਕਲਦਾ ਬਣਦਾ। ਤਾਂ ਅਜਿਹੇ ਦੇ ਵਿੱਚ ਇਹ ਬਹੁਤ ਵੱਡੇ ਸਵਾਲ ਨੇ ਕਿ ਆਖਿਰਕਾਰ ਫਿਰ ਸਰਕਾਰ ਦੇ ਕੋਲ ਬਹੁਤ ਕੁਝ ਹੈ ਗਿਆ। ਜਦੋਂ ਕੱਲ ਕਿਸਾਨ ਰੋਕਣੇ ਸੀਗੇ ਤਾਂ ਜਗ੍ਹਾ ਜਗ੍ਹਾ ਦੇ ਉੱਪਰ ਪੁਲਿਸ ਲਗਾ ਦਿੱਤੀ ਗਈ, ਬਠਿੰਡਾ ਤੋਂ ਲੈ ਕੇ ਬਰਨਾਲਾ ਤੇ ਤੱਕ ਨਾਕੇ ਜਿਹੜੇ ਆ ਉਹ ਲਾਏ ਹੋਏ ਸੀਗੇ। ਪਰ ਜਦੋਂ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਆ ਤਾਂ ਫਿਰ ਉੱਥੇ ਪੁਲਿਸ ਜਾਂ ਸਰਕਾਰ ਕਿਸ ਤਰਫ ਜਾਂਦੀ ਹੈਗੀ ਆ? ਤਾਂ ਕੱਛਾਂ ਦੇ ਵਿੱਚ ਦਿੱਤੇ ਹੋਏ ਹੱਥ ਤੇ ਇਹ ਚੁੱਪੀ ਬਹੁਤ ਵੱਡੇ ਸਵਾਲ ਖੜੇ ਕਰਦੀ ਆ। ਤਾਂ ਪੂਰੀ ਵੀਡੀਓ ਤੁਹਾਨੂੰ ਸੁਣਾ ਦਿੰਦੇ ਇੱਕ ਵਾਰ।
ਲੈ ਦੇਖੋ, ਕੁਝ ਕਰੋ, ਕਰੋ ਵੀ ਕੁਛ, ਕੁਝ ਕਰੋ। ਆ ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਆ ਕਰੋ, ਆ ਕੁਝ ਕਰੋ, ਕਲੀ ਵੀ ਕਰੋ, ਆ ਗੱਡੀ ਸਰਕਾਰੀ ਕਰ। ਓਏ ਕਰੋ, ਕੁਝ ਕਰੋ ਰਮਿਆ, ਓਏ ਕਰੋ ਕੁਝ ਕਰ।
ਕਰੋ ਮਾਈਕ ਅੱਗੇ ਕਰੋ ਬਾਈ ਬਾਤ।
ਓਏ ਗੱਲਾਂ ਨਾ ਕਰੋ, ਕੱਲੀ ਮੂਵੀ ਨਾ ਬਣਾਓ, ਕੱਲੀਆਂ ਖਬਰਾਂ ਨਾ ਲਓ, ਕੁਝ ਕਰੋ, ਓਏ ਕਰੋ, ਆ ਕੁਝ ਕਰੋ, ਕਲੀ ਵੀ ਕਰੋ, ਆ ਗੱਡੀ ਸਰਕਾਰੀ ਕਰ। ਓਏ ਕਰੋ, ਕੁਝ ਕਰੋ ਰਮਿਆ, ਓਏ ਕਰੋ ਕੁਝ ਕਰ।
ਕਰੋ ਮਾਈਕ ਅੱਗੇ ਕਰੋ ਬਾਈ ਬਾਤ।
ਓਏ ਕਰ।